ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੇ ਮੈਂਬਰਾਂ ਵੱਲੋਂ ਜੇਤੂਆਂ ਵੱਲੋਂ ਸਾਦਿਕ ਦੇ ਚੌਂਕ 'ਚ ਦੁਕਾਨਦਾਰਾਂ ਦਾ ਅਤੇ ਵੋਟਰਾਂ ਦਾ ਧੰਨਵਾਦ ਕੀਤਾ ਤੇ ਦੁਕਾਨਦਾਰਾਂ ਵੱਲੋਂ ਲੱਡੂ ਵੰਡ ਕੇ ਖੁਸ਼ੀ ਜ਼ਾਹਰ ਕੀਤੀ ਗਈ। ਤੁਸੀਂ ਦੇਖ ਰਹੇ ਹੋ KSK news channel ਤੋਂ ਪੱਤਰਕਾਰ ਕੁਲਦੀਪ ਸਿੰਘ ਦੀ ਸਾਦਿਕ ਤੋਂ ਇਹ ਰਿਪੋਰਟ।
ਲੱਖਾ ਦੋਧੀ ਜਿੰਦਾਬਾਦ! ਲੱਖਾ ਦੋਧੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਸਰ, ਤੁਸੀਂ ਅੱਜ ਜੋ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ 'ਚ ਇਲੈਕਸ਼ਨ ਲੜਿਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਕੁਲਦੀਪ ਜੀ, ਪਹਿਲਾਂ ਤਾਂ ਅਸੀਂ ਸਾਰੇ ਹੀ ਪਿੰਡ ਦੇ ਸਾਰੇ ਵੋਟਰਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ, ਤੇ ਬਾਕੀ ਵੀ ਸਾਡੇ ਨਾਲ ਪਾਰਟੀ ਦੇ ਨਾਲ ਸਾਰੇ ਹੀ ਵਰਕਰਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਆਉਣ ਵਾਲਾ ਜਿਹੜਾ 2027 ਦਾ, ਉਹਦੇ ਵਿੱਚ ਸਾਡਾ ਐਂ ਹੀ ਵੋਟਰਾਂ ਦੇ ਨਾਲ ਪਿਆਰ ਬਣਿਆ ਰਹੇ ਤੇ ਅਸੀਂ ਕਾਂਗਰਸ ਪਾਰਟੀ ਵਾਸਤੇ ਬਹੁਤ ਵੱਧ ਚੜ੍ਹ ਕੇ ਬਹੁਤ ਵੱਡੇ ਮਾਰਜਨ ਦੇ ਨਾਲ ਜਿੱਤ ਪ੍ਰਾਪਤ ਕਰੀਏ।
ਹਾਂਜੀ ਬਾਈ ਜੀ, ਕੀ ਨਾਮ ਹੈ ਜੀ?
ਬੁੱਕਣ ਸਿੰਘ ਹੈ ਜੀ।
ਬੁੱਕਣ ਸਿੰਘ ਜੀ, ਤੁਸੀਂ ਕੀ ਦੋ
ਅਸੀਂ ਇਹੋ ਹੀ ਕਹਿ ਰਹੇ ਹਾਂ ਜੀ, ਜਿਹੜਾ ਜਿਹੜਾ ਵੀ ਸਾਨੂੰ ਵੋਟਰਾਂ ਨੇ ਸਾਨੂੰ ਬਹੁਤ ਬਹੁਤ ਮਦਦ ਕੀਤੀ ਹੈ ਜੀ, ਬਹੁਤ ਵੋਟਾਂ ਨਾਲ ਜਿਤਾਇਆ ਸਾਨੂੰ ਜੀ। ਚਾਕੀ ਕਲਾਂ ਤੋਂ ਫੋਨ ਮੇਰਾ ਬਹਿਮਣ ਹੈ ਜੀ, ਤਾਂ ਬਹੁਤ ਵਧੀਆ ਵੋਟਾਂ ਨਾਲ ਜਿਤਾਇਆ ਜੀ। ਤਾਂ ਉਹਦਾ ਅਸੀਂ ਸਾਰੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਤੇ ਪਾਰਟੀ ਅਤੇ ਗੁਰਜੀਤ ਢਿੱਲੋਂ ਸਾਹਿਬ ਦਾ ਜੀ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਸਾਨੂੰ ਟਿਕਟ ਦੇ ਕੇ ਨਵਾਜਿਆ ਜੀ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਅੱਗੇ ਵਾਸਤੇ ਜੀ ਐਂ ਹੀ ਅਸੀਂ ਨਾਲ ਵਰਕਰਾਂ ਨੂੰ ਲੈ ਕੇ ਕੰਮ ਕਰਾਂਗੇ, ਤਾਂ ਅੱਗੇ 27 ਵਾਲੇ ਇਲੈਕਸ਼ਨ ਦੀਆਂ ਤਿਆਰੀਆਂ ਕਰ ਰਹੇ ਹਾਂ ਜੀ। ਬਹੁਤ ਬਹੁਤ ਧੰਨਵਾਦ ਕਰਾਂਗੇ ਜੀ ਸਾਰੇ।
ਹਾਂਜੀ ਸਰ।